सोरांव पुलिस प्रशासन प्रयागराज, सोरांव पुलिस प्रशासन जबरन तोड़ फोड़ मचा के प्रसाद में मिट्टी डाल रही है और पब्लिक को खाने नहीं दे रही है। कह रही है प्रसाद बांटोगे तो 10,000 रुपए जुर्माना पहले जमा करो तो पैसा मिलेगा। सोरांव प्रशासन।
mahakumbh ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਬਣਾਏ ਜਾ ਰਹੇ ਭੰਡਾਰੇ ਦੇ ਵਿੱਚ ਰਾਖ ਅਤੇ ਮਿੱਟੀ ਸੁੱਟਣ ਵਾਲੇ ਇੰਸਪੈਕਟਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਵੀਰਵਾਰ ਨੂੰ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਨੇ ਆਪਣੇ ਸੋਸ਼ਲ ਮੀਡੀਆ X ਤੇ ਇੱਕ ਵੀਡੀਓ ਸ਼ੇਅਰ ਕੀਤਾ। ਸੋਸ਼ਲ ਮੀਡੀਆ ਤੇ ਲੋਕਾਂ ਨੇ ਵੀ ਵੀਡੀਓ ਸ਼ੇਅਰ ਕਰਨ ਤੋਂ ਬਾਅਦ ਨਾਰਾਜ਼ਗੀ ਜ਼ਾਹਰ ਕੀਤੀ। ਇਸ ਤੋਂ ਬਾਅਦ ਭੰਡਾਰੇ ਦੇ ਵਿੱਚ ਰਾਖ ਅਤੇ ਮਿੱਟੀ ਸੁੱਟਣ ਵਾਲੇ ਸੋਰਾਂਵ ਥਾਣਾ ਇੰਚਾਰਜ ਬਰਜੇਸ਼ ਤਿਵਾਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। mauni amavasya ਵਾਲੇ ਦਿਨ ਪ੍ਰਤਾਪਗੜ੍ਹ ਪ੍ਰਯਾਗਰਾਜ ਮਾਰਗ ਦੇ ਉੱਤੇ ਵੱਡਾ ਜਾਮ ਲੱਗਿਆ ਹੋਇਆ ਸੀ। ਸ਼ਰਧਾਲੂਆਂ ਦੀ ਸੇਵਾ ਦੇ ਲਈ ਸੋਰਾਂਵ ਥਾਣਾ ਖੇਤਰ ਦੇ ਵਿੱਚ ਮਲਾਕ ਚਤੂਰੀ ਪਿੰਡ ਦੇ ਵਿੱਚ ਮੀਨਾ ਪਟੇਲ ਹਸਪਤਾਲ ਦੇ ਸਾਹਮਣੇ ਪਿੰਡ ਵਾਲਿਆਂ ਨੇ ਭੰਡਾਰਾ ਲਗਾਇਆ ਹੋਇਆ ਸੀ। ਪਿੰਡ ਵਾਲਿਆਂ ਨੇ ਦੱਸਿਆ ਕਿ ਇਸ਼ਨਾਨ ਤੋਂ ਬਾਅਦ ਵਾਪਸ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਵੀਰਵਾਰ ਸਵੇਰ ਤੋਂ ਹੀ ਸੜਕ ਕਿਨਾਰੇ ਪ੍ਰਸ਼ਾਦ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਪੂੜੀ ਛਾਨਣ ਵਾਲੇ ਵੱਡੇ ਛਾਨਣੇ ਦੇ ਵਿੱਚ ਰਾਖ ਅਤੇ ਮਿੱਟੀ ਭਰ ਕੇ ਪੁਲਿਸ ਦੇ ਇੰਚਾਰਜ ਨੇ ਇਸ ਭੰਡਾਰੇ ਨੂੰ ਹਟਾਉਣ ਲਈ ਕਿਹਾ, ਪਰ ਭੰਡਾਰਾ ਬਣ ਰਿਹਾ ਸੀ, ਇਸ ਕਰਕੇ ਇਸ ਨੂੰ ਹਟਾਉਣ ਦੇ ਵਿੱਚ ਦੇਰੀ ਹੋ ਰਹੀ ਸੀ। ਇੰਨੇ ਦੇ ਵਿੱਚ ਹੀ ਪੁਲਿਸ ਇੰਚਾਰਜ ਬਰਜੇਸ਼ ਤਿਵਾਰੀ ਨੇ ਭੰਡਾਰੇ ਦੇ ਵਿੱਚ ਰਾਖ ਅਤੇ ਮਿੱਟੀ ਸੁੱਟ ਦਿੱਤੀ। ਇਸ ਘਟਨਾ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਅਫਸਰ ਹਰਕਤ ਦੇ ਵਿੱਚ ਆਏ। ਵੀਡੀਓ ਦੇ ਵਿੱਚ ਦਿਖ ਰਿਹਾ ਸੋਰਾਵ ਥਾਣਾ ਇੰਚਾਰਜ ਬਰਜੇਸ਼ ਤਿਵਾਰੀ ਪੂੜੀ ਛਾਨਣ ਵਾਲੇ ਵੱਡੇ ਛੰਨਣੇ ਦੇ ਵਿੱਚ ਮਿੱਟੀ ਅਤੇ ਰਾਖ ਭਰ ਕੇ ਭੰਡਾਰੇ ਦੇ ਪ੍ਰਸ਼ਾਦ ਦੇ ਵਿੱਚ ਸੁੱਟ ਰਿਹਾ ਹੈ। ਇਹ ਸਾਫ਼ ਦਿਖਾਈ ਦੇ ਰਿਹਾ ਹੈ ਅਤੇ ਨਾਲ ਹੀ ਉਹ ਅਜਿਹਾ ਕਰਨ ਤੋਂ ਬਾਅਦ ਗੁੱਸੇ ਦੇ ਵਿੱਚ ਉੱਥੋਂ ਚਲਾ ਜਾਂਦਾ ਹੈ। Deputy Commissioner of Police Gangapur Kuldeep Singh Gunawat ਨੇ ਕਿਹਾ ਹੈ ਕਿ ਵਿਭਾਗੀ ਜਾਂਚ ਤੋਂ ਬਾਅਦ ਨਵਾਂ ਇੰਚਾਰਜ ਆਉਣ ਤੱਕ ਥਾਣੇ ਦਾ ਚਾਰਜ ਕਾਰਜਕਾਰੀ ਐਸਐਚਓ ਦੇ ਕੋਲ ਹੀ ਰਹੇਗਾ। ਇਹ ਕੋਈ ਪਹਿਲੀ ਵੀਡੀਓ ਨਹੀਂ ਹੈ ਜੋ ਪੁਲਿਸ ਦੀ ਤਸ਼ੱਦਦ ਜਾਂ ਧੱਕੇਸ਼ਾਹੀ ਜਾਂ ਤਾਨਾਸ਼ਾਹੀ ਦੀ ਹੈ। ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ, ਜਿਸ ਦੇ ਵਿੱਚ ਪੁਲਿਸ ਆਪਣੀ ਧੱਕੇਸ਼ਾਹੀ ਕਰਦੀ ਹੋਈ ਨਜ਼ਰ ਆਉਂਦੀ ਹੈ। ਅਜਿਹੇ ਦੇ ਵਿੱਚ ਸਵਾਲ ਖੜ੍ਹੇ ਹੁੰਦੇ ਨੇ ਕਿ ਪੁਲਿਸ ਕਰਮਚਾਰੀ ਆਪਣੀ ਡਿਊਟੀ ਸਮੇਂ ਨੈਤਿਕ ਕਦਰਾਂ ਕੀਮਤਾਂ ਨੂੰ ਕਿਉਂ ਭੁੱਲ ਜਾਂਦੇ ਨੇ। ਹਾਲਾਂਕਿ ਸਸਪੈਂਡ ਹੋਣ ਤੋਂ ਬਾਅਦ ਬਰਜੇਸ਼ ਤਿਵਾਰੀ ਨੂੰ ਆਪਣੇ ਕੀਤੇ ਤੇ ਪਛਤਾਵਾ ਜ਼ਰੂਰ ਹੋ ਰਿਹਾ ਹੋਵੇਗਾ, ਪਰ ਸਿਆਣੇ ਕਹਿੰਦੇ ਨੇ ਕਿ ਜੇਕਰ ਗੁੱਸੇ ਦੇ ਉੱਪਰ ਕੁਝ ਦੇਰ ਦੇ ਲਈ ਕਾਬੂ ਕਰ ਲਿਆ ਜਾਵੇ ਤਾਂ ਬਹੁਤ ਵੱਡੀਆਂ ਗਲਤੀਆਂ ਹੋਣ ਤੋਂ ਬਚ ਜਾਂਦੀਆਂ ਨੇ।
सोरांव पुलिस प्रशासन प्रयागराज, सोरांव पुलिस प्रशासन जबरन तोड़ फोड़ मचा के प्रसाद में मिट्टी डाल रही है और पब्लिक को खाने नहीं दे रही है। कह रही है प्रसाद बांटोगे तो 10,000 रुपए जुर्माना पहले जमा करो, तब पैसा मिलेगा। सोरांव प्रशासन, सोरांव थाना अध्यक्ष जबरन गुंडाई के बल पर करा रहे हैं ये सब काम। कह रहे हैं कोई नहीं। देखिए, सोरांव प्रशासन मिट्टी डाल दिया है इसमें। देखिए, सोरांव प्रशासन हेलुआ में मिट्टी डाल दिया है। सोरांव प्रशासन हेलुआ में मिट्टी डाल दिया है, देखिए।